ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ? ਲਓ ਜੀ, ਆਪਣੇ ਵੀ ਕੰਮ ਜੋਰਾਂ ਤੇ ਚੱਲ ਪਿਆ ਕਟਾਈ ਦਾ, ਤੇ ਕੁਛ ਏਰੀਆ ਪੱਕ ਚੁੱਕਿਆ ਸੀ ਆਪਣਾ ਸੂਏ ਦੇ ਨਾਲ ਵਾਲੇ ਕਿੱਲੇ, ਤੇ ਆਪਣਾ ਚੱਲ ਰਿਹਾ ਜੀ ਮਾਰੋ ਮਾਰ ਕੰਮ। ਤੇ ਇਸ ਵਾਰ ਪੱਕੀ ਵਿਕ ਰਹੀ ਆ ਜੀ, ਮੋਇਸਚਰ ਵਾਲਾ ਮਾਲ ਨਹੀਂ ਵਿਕ ਰਿਹਾ ਮੰਡੀ ਦੇ ਵਿੱਚ। ਤੇ ਸਾਡੇ ਲਵੇ ਹਰਿਆਣੇ ਦੀ ਮੰਡੀ ਪੈਂਦੀ ਆ ਅਰਨੋਲੀ, ਉੱਥੇ ਆਪਣੇ ਆੜਤੀਆਂ ਦੀ ਫਰਮ ਉੱਥੇ ਵੀ ਆ, ਤੇ ਤਾਂ ਕਰਕੇ ਆਪਣਾ ਹੀ ਉੱਥੇ ਕੱਲ ਸੀ ਦੋ ਟਰਾਲੀਆਂ ਆਪਣੀਆਂ, ਕੱਲ ਵੀ ਵਿਕ ਗਿਆ ਜੀ। ਉੱਨੀ ਮੋਇਸਚਰ ਸੀ ਉਹਦਾ, ਪਰ ਚਲੋ ਲੈ ਗਏ। ਤੇ ਅੱਜ ਇਹ ਵੱਢਿਆ, ਇਹ ਖੱਤਾ, ਇਹ ਪੱਕੀ ਪਈ ਆ ਬਿਲਕੁਲ, ਤੇ ਤੇਲੇ ਨਾਲ ਵੀ ਥੋੜੀ ਜੀ ਵਿੰਗੀ ਟੇਢੀ ਹੋ ਰਹੀ ਸੀ, ਭਲੋੜੀਆਂ ਬਣਨ ਲੱਗ ਰਹੀਆਂ ਦੀਆਂ, ਪਰ ਚਲੋ ਫਸਲ ਪੱਕੀ ਆ, ਤੇ ਜ਼ਿਮੀਂਦਾਰਾਂ ਨੂੰ ਵੀ ਪੱਕੀ ਫਸਲ ਹੀ ਵਢਾਉਣੀ ਚਾਹੀਦੀ ਆ। ਤੇ ਇਸ ਵਾਰ ਕਿਉਂਕਿ ਸ਼ੈਲਰ ਵਾਲੇ ਕਾਫੀ ਸਟ੍ਰਿਕਟ ਹੋ ਰਹੇ ਨੇ, ਅਲਾਟਮੈਂਟਾਂ ਨਹੀਂ ਹੋ ਰਹੀਆਂ, ਤੇ ਜੋ ਮੰਨ ਰਹੇ ਨੇ ਉਹ ਕਹਿ ਰਹੇ ਨੇ ਵੀ ਸੁੱਕਾ ਮਾਲ ਹੀ ਲਿਆਓ, ਤੇ ਬਿਲਕੁਲ ਸਿੱਕਾ। ਤੇ ਇੱਧਰ ਦੂਜੀ ਸਾਈਡ ਆਪਣਾ ਆਲੂਆਂ ਵਾਲੇ ਵੀ ਤਿਆਰ ਕਰੇ ਸੀ ਆਪਾਂ ਨੇ ਖੇਤ, ਇਹ ਵੀ ਹੁਣ ਬੀਜਾਂਗੇ, ਇਹਨਾਂ ਦੇ ਵਿੱਚ ਵੀ ਆਲੂ ਬੀਜਾਂਗੇ ਆਪਾਂ, ਤੇ ਕਰ ਦਾਂਗੇ ਕੱਲ ਤੋਂ ਅਗਲੇ ਦਿਨ ਆਪਣਾ। ਵਿੱਚੇ ਫਸਲ ਕੱਟੀ ਜਾ ਰਹੀ ਆ ਤੇ ਵਿੱਚੇ ਆਲੂਆਂ ਦੀ ਬਿਜਾਈ ਦਾ ਹੋ ਜਾਂਦਾ। ਬਹੁਤ ਹੀ ਰੁਝੇਵੇਂ ਭਰਿਆ ਸੀਜ਼ਨ ਹੁੰਦਾ ਇਹ, ਤੇ ਬਹੁਤ ਜ਼ੋਰ ਲੱਗਦਾ। ਇਹ ਆਪਣਾ ਸਾਢੇ ਤਿੰਨ ਕਿੱਲਿਆਂ ਦਾ, ਸਾਢੇ ਤਿੰਨ ਏਕੜ ਦਾ ਫਾਰਮ ਤਿਆਰ ਕਰਿਆ ਆਪਾਂ ਨੇ, ਜਿਹਦੇ ਵਿੱਚ ਕਿ ਆਲੂ ਬੀਜਣਾ। ਤੇ ਸ਼ਾਮ ਦੇ ਵੱਜ ਗਏ ਨੇ ਜੀ ਸਾਢੇ ਚਾਰ। ਟਰਾਲੀ ਆਪਣੀ ਹਲੇ ਦੂਜੀ ਆਈ ਨਹੀਂ ਮੁੜ ਕੇ, ਉਹ ਵੀ ਭਰ ਗਈ ਟਰਾਲੀ। ਆ ਜਾ ਵੀਰੇ, ਅੱਗੇ ਆ ਜਾ। ਇਹ ਦੱਬ ਹੋਣ ਲੱਗ ਗਈ ਆ ਨੀ ਸੂਏ ਤੇ ਵੀ ਆਪਣੇ। ਇਹਨਾਂ ਇਹਨਾਂ ਦੀ ਅਜੈਬ ਹੋਰਾਂ ਦੀ, ਚਰਸੋਂ ਵਾਲਿਆਂ ਦੀ। ਹਾਂ, ਹੁਣ ਤਾਂ ਪੂਰਾ ਜ਼ੋਰ ਪੈ ਗਿਆ ਜੀ ਮਸ਼ੀਨਾਂ ਦਾ, ਤੇ ਵੀਡੀਓ ਵੀ ਸਾਫ਼ ਨਹੀਂ ਆ ਰਹੀ ਮੇਰਾ ਖਿਆਲ, ਇੱਧਰ ਸੂਰਜ ਪੈ ਰਿਹਾ। ਹਾਂ, ਇੱਧਰ ਸਹੀ ਆਂਦੀ ਆ ਆਪਣੇ ਦੂਜੀ ਸਾਈਡ। ਹੂੰ
ਨਾ ਆਪਾਂ ਤਾਂ ਅੱਗੇ ਕਿਸੇ ਦਾ ਅਰੇ ਕਿਸੇ ਦਾ ਲਾਂਚ ਕਹਿ ਦੀ ਉਹ ਬਾਕੀ ਆਹ ਮੈਂ ਕਹਿ ਦੀ ਤਾਂ।
ਲਓ ਜੀ, ਸੂਰਜ ਵੀ ਢਲਣ ਲੱਗ ਗਿਆ ਹੁਣ। ਬੰਦ ਕਰਨੀ ਪਊਗੀ ਮਸ਼ੀਨ, ਕਿਉਂਕਿ ਤਰੇਲ ਦਾ ਵੀ ਉਹ ਹੋ ਜਾਂਦਾ। ਚਲੋ ਇਸ ਇਸ ਖੱਤੇ ਨੂੰ ਕੰਪਲੀਟ ਕਰ ਦਿੰਨੇ ਅੱਜ, ਤੇ ਉਸ ਤੋਂ ਬਾਅਦ ਆਪਣਾ ਸਵੇਰੇ ਕੱਲ ਕੱਲ ਫੇਰ ਆਏਗੀ ਇਹ ਮਸ਼ੀਨ ਵਾਲੇ, ਕਹਿੰਦੇ ਵੀ ਸਵੇਰੇ ਵੱਢ ਦਾਂਗੇ। ਪਹਿਲੇ ਟਾਈਮ ਦਸ ਕੁ ਵਜੇ ਤੋਂ ਸ਼ੁਰੂ ਕਰਦੇ ਨੇ ਸਵੇਰੇ। ਬਾਕੀ ਆਲੂਆਂ ਦਾ ਨਿਬੇੜਾਂਗੇ, ਵਾਹੀ ਬੂਹੀ ਦਾ ਕੁਛ ਨਿਬੇੜਾਂਗੇ ਕੰਮਕਾਰ ਜਿੰਨਾ ਕੁ ਵੀ ਹੋ ਸਕਿਆ।